ਆਹ ਦੇਖੋ ਬਈ, ਭਾਰਤ ਮਾਲਾ ਸੜਕ ਤੇ ਇਹਨਾਂ ਨੇ ਪਾਣੀ ਦੀ ਕ੍ਰਾਸਿੰਗ ਖਾਤਰ, ਨਹਿਰੀ ਪਾਣੀ ਦੇ ਖਾਤਰ, ਕ੍ਰਾਸਿੰਗ ਖਾਤਰ ਪਾਈਪਾਂ ਦੱਬੀਆਂ। ਤੇ ਆਹ ਦੇਖੋ ਬਾਈ, ਇਹ ਨਾ ਲੀਕ ਛੱਡਤੀਆਂ। ਇਦੂੰ ਪਹਿਲਾਂ ਹੀ ਲੀਕ ਆ, ਹਲੇ ਇਹਨਾਂ ਤੇ ਮਿੱਟੀ ਤਾਂ ਪਈ ਨਹੀਂ, ਜੇ ਮਿੱਟੀ 'ਚ ਦੱਬੀ ਗਈਆਂ ਤੇ ਵਿੱਚ ਹੀ ਪਾਣੀ ਪੀਣ ਲੱਗ ਜਾਂਦੀਆਂ। ਆਹ ਦੇਖ ਲਓ ਬਾਈ, ਪਾਣੀ ਵਿੱਚ ਹੀ ਖਪੀ ਜਾਂਦਾ, ਕਿਸਾਨਾਂ ਦਾ ਪਾਣੀ ਗਾਹਾਂ ਨਹੀਂ ਜਾ ਰਿਹਾ। ਟਾਹਲੀਆਂ ਵਾਲਾ ਮੋਗਾ, ਕੋਟ ਸ਼ਮੀਰ ਬਾਈ। ਆਹ ਦੇਖੋ ਬਾਈ, ਪਾਣੀ ਵਿੱਚ ਖਪਣ ਲੱਗ ਗਿਆ। ਇਹਨਾਂ ਨੇ ਪਾਈਪਾਂ ਦੇ ਜੋੜਾਂ ਤੇ ਬੱਜਰੀ ਪਾਈ ਐ, ਜੋੜਾਂ ਤੇ ਪਤਾ ਨਹੀਂ ਬੱਜਰੀ ਕਿਹੜੇ ਹਿਸਾਬ ਨਾਲ ਪਾਈ ਐ, ਕਿਹੜਾ ਬਾਈ ਪਾਣੀ ਦਾ ਵਿੱਚ ਹੀ ਖਪਣ ਹੋ ਰਿਹਾ। ਆਹ ਦੇਖ ਲਓ ਬਾਈ, ਪਾਈਪਾਂ ਭਰੀਆਂ ਖੜੀਆਂ ਸਾਰੀਆਂ ਤੁਹਾਡੇ ਸਾਹਮਣੇ ਆ ਬਾਈ। ਤਾਂਹੀਓਂ ਅਸੀਂ ਕਹਿੰਦੇ ਆ, ਸਾਡੀ ਇੱਕ ਹੀ ਮੰਗ ਆ, ਸਾਡਾ ਬਾਈ ਖਾਲ ਸੜਕ ਤੋਂ ਪਾਸੇ ਕੀਤਾ ਜਾਵੇ। ਚਾਰ ਦਿਨਾਂ ਨੂੰ ਕੋਈ ਪਾਈਪ ਲੀਕ ਹੁੰਦੀ ਐ, ਇਹਦਾ ਕੀ ਪਤਾ ਲੱਗਿਆ ਕਰੂ ਬਾਈ, ਕੋਈ ਇਹਦਾ ਹੱਲ ਨਹੀਂ ਉਦੋਂ। ਤਾਂਹੀਓਂ ਕਹਿੰਦੇ ਆ ਬਈ ਉਹ ਉੱਥੋਂ ਦੀ ਸਾਡਾ ਖਾਲ ਪਾਸੇ ਦੀ ਬਣਾ ਦੇਣ ਇਹ, ਜਾਂ ਫਿਰ ਬਲਾਕ ਪਾਏ ਜਾਣ, 7 ਫੁੱਟ ਉੱਚੇ ਹੁੰਦੇ ਆ, 3 ਫੁੱਟ ਚੌੜਾ ਹੁੰਦਾ, ਤੇ ਉਹਦੇ ਵਿੱਚ ਦੀ ਪਾਣੀ ਜਾਊਗਾ ਤਾਂ ਅਗਲੇ ਨੂੰ ਪਤਾ ਤਾਂ ਲੱਗੂ ਕੋਈ। ਇਹਦੇ 'ਚ ਤਾਂ ਬਾਈ ਹੁਣ ਮਿੱਟੀ 'ਚ ਦੱਬੀ ਗਈ ਹੈ ਸੜਕ 'ਚ, ਇਹਦਾ ਕੋਈ ਹੱਲ ਨਹੀਂ ਹੋਣਾ ਬਾਅਦ 'ਚ ਬਾਈ। ਤਾਂਹੀਓਂ ਬਾਈ ਕਿਤੇ ਵੀ ਭਾਰਤ ਮਾਲਾ ਸੜਕ ਜਾਂਦੀ ਆ, ਆਪਦੀਆਂ ਪਾਈਪਾਂ ਦਾ ਧਿਆਨ ਰੱਖੋ। ਇਹ ਸਾਰੇ ਕਿਤੇ ਆਹ ਦਫਾ ਪੱਟੀ ਜਾਂਦੇ ਆ, ਇਹ ਗੱਲ ਦਾ ਧਿਆਨ ਰੱਖੋ। ਇੱਕ ਬਾਈ ਇਹਨਾਂ ਨੇ ਲੈਵਲ ਦੇਖੋ ਕਰਦੇ, ਮੰਨ ਕੇ ਚੱਲੋ ਇੱਧਰੋਂ ਪਾਣੀ ਜਾਂਦਾ, ਇੱਧਰੋਂ ਨੀਵੀਆਂ ਕਰ ਦਿੰਦੇ ਆ, ਪਰਲੇ ਪਾਸੇ ਸਿਰੇ ਤੇ ਪਾਣੀ ਨਿਕਲਦਾ, ਉੱਥੋਂ ਉੱਚੀਆਂ ਕਰਤੀਆਂ ਇਹਨਾਂ ਨੇ। ਇਹਨਾਂ ਦੀ ਪਤਾ ਨਹੀਂ ਕਿਹੜਾ ਲੈਵਲ ਕੱਢਦਾ, ਇਹੋ ਜਿਹਾ ਕਿਹੋ ਜਿਹਾ ਇੰਜੀਨੀਅਰ ਆ ਇਹਨਾਂ ਕੋਲੇ ਬਾਈ, ਕਿਹੜਾ ਵੀ ਉਧਰ ਨੂੰ ਪਾਣੀ ਜਾਂਦੇ ਨੂੰ ਉਧਰ ਨੂੰ ਉੱਚਾ ਕਰ ਦਿੰਦਾ, ਕਿੱਥੋਂ ਪਾਣੀ ਡਿੱਗਦਾ ਉੱਥੇ ਨੀਵਾਂ ਕਰ ਦਿੰਦਾ। ਇਹਨਾਂ ਦੇ ਇੰਜੀਨੀਅਰਾਂ ਦੀ ਗੱਲ ਹੀ ਨਹੀਂ ਸਮਝ 'ਚ ਆ ਰਹੀ ਬਈ, ਆਪਣੇ ਤਾਂ ਸਮਝ 'ਚੋਂ ਬਾਹਰ ਆ।